ਉੱਨੀ ਸੌ ਸੰਤਾਲੀ ਦੀ ਹਿੰਦੁਸਤਾਨ-ਪਾਕਿਸਤਾਨ ਵੰਡ ਨਾਲ ਸੰਬੰਧਿਤ ਹਿੰਦੀ ਕਹਾਣੀਆਂ। ਪਹਿਲੀ ਕਹਾਣੀ, ਮੇਰੀ ਮਾਂ ਕਿੱਥੇ ਹੈ? ਲੇਖਕ-ਕ੍ਰਿਸ਼ਨਾ ਸੋਬਤੀ। ਬਲੋਚ ਰੈਜੀਮੈਂਟ ਦੇ ਬਹਾਦਰ ਯੂਨਸ ਖ਼ਾਨ ਨੇ ਜਦੋਂ ਅਸਮਾਨ ਵੱਲ ਦੇਖਿਆ ਤਾਂ ਚੰਦ ਅੱਧੀ ਮੰਜ਼ਿਲ ਪਾਰ ਕਰ ਚੁੱਕਿਆ ਸੀ। ਅੱਜ ਚਹੁੰ ਦਿਨਾਂ ਮਗਰੋਂ ਉਸ ਨੇ ਚੰਦ-ਤਾਰੇ ਦੇਖੇ ਹਨ। ਹੁਣ ਤੀਕ ਉਹ ਕਿੱਥੇ ਸੀ? ਹੇਠਾਂ, ਹੇਠਾਂ, ਸ਼ਾਇਦ ਬਹੁਤ ਹੇਠਾਂ। ਜਿੱਥੋਂ ਦਾ ਟੋਆ ਇਨਸਾਨ ਦੇ ਖ਼ੂਨ ਨਾਲ ਭਰਿਆ ਹੋਇਆ ਸੀ। ਜਿੱਥੇ ਉਸ ਦੇ ਹੱਥ ਦੀ ਸਫ਼ਾਈ ਬੇਸ਼ੁਮਾਰ ਗੋਲੀਆਂ ਦਾ ਮੀਂਹ ਪਾ ਰਹੀ ਸੀ। ਪਰ, ਪਰ ਉਹ ਹੇਠਾਂ ਨਹੀਂ ਸੀ। ਉਹ ਤਾਂ ਆਪਣੇ ਨਵੇਂ ਵਤਨ ਦੀ ਆਜ਼ਾਦੀ ਲਈ ਲੜ ਰਿਹਾ ਸੀ। ਵਤਨ ਦੇ ਅੱਗੇ ਕੋਈ ਸਵਾਲ ਨਹੀਂ, ਆਪਣਾ ਕੋਈ ਖ਼ਿਆਲ ਨਹੀਂ। ਤਾਂ ਚਹੁੰ ਦਿਨਾਂ ਤੋਂ ਉਹ ਕਿੱਥੇ ਸੀ? ਕਿੱਥੇ ਨਹੀਂ ਸੀ ਉਹ? ਗੁਜਰਾਂਵਾਲਾ, ਵਜ਼ੀਰਾਬਾਦ, ਲਾਹੌਰ। ਮੀਲਾਂ ਦਾ ਸਫ਼ਰ ਕਰਦਾ ਹੋਇਆ ਟਰੱਕ 'ਤੇ ਕਿੰਨਾ ਘੁੰਮਿਆ ਸੀ ਉਹ। ਇਹ ਸਾਰਾ ਕੁਝ ਕਿਸ ਲਈ? ਵਤਨ ਦੇ ਲਈ, ਕੌਮ ਦੇ ਲਈ ਤੇ, ਤੇ ਆਪਣੇ ਲਈ। ਨਹੀਂ, ਜਿਸ ਨੂੰ ਖ਼ੁਦ ਨਾਲ ਇੰਨੀ ਮੁਹੱਬਤ ਨਹੀਂ। ਕੀ ਲੰਬੀ ਸੜਕ 'ਤੇ ਖੜ੍ਹਿਆਂ-ਖੜ੍ਹਿਆਂ ਯੂਨਸ ਖ਼ਾਨ ਦੂਰ-ਦੂਰ ਦੇ ਪਿੰਡਾਂ 'ਚ ਅੱਗ ਦੀਆਂ ਲਪਟਾਂ ਦੇਖ ਰਿਹਾ ਸੀ। ਚੀਕਾਂ ਦੀ ਆਵਾਜ਼ ਉਸ ਲਈ ਨਵੀਂ ਨਹੀਂ ਸੀ। ਅੱਗ ਲੱਗਣ 'ਤੇ ਚੀਕਾਂ ਮਾਰਨ 'ਚ ਕੋਈ ਨਵਾਂਪਣ ਨਹੀਂ। ਉਸ ਨੇ ਅੱਗ ਦੇਖੀ ਹੈ, ਅੱਗ 'ਚ ਸੜਦੇ ਬੱਚੇ ਦੇਖੇ ਹਨ, ਔਰਤਾਂ ਤੇ ਮਰਦ ਦੇਖੇ ਹਨ। ਸਾਰੀ-ਸਾਰੀ ਰਾਤ ਸੜ ਕੇ ਸਵੇਰੇ ਸੁਆਹ ਹੋ ਗਏ ਮੁਹੱਲੇ 'ਚ ਸੜੇ ਹੋਏ ਲੋਕ ਵੇਖੇ ਹਨ। ਇਹ ਦੇਖ ਕੇ ਉਹ ਕਿਹੜਾ ਘਬਰਾਉਂਦਾ ਏ? ਘਬਰਾਵੇ ਕਿਉਂ? ਆਜ਼ਾਦੀ ਬਿਨਾਂ ਖ਼ੂਨ ਦੇ ਨਹੀਂ ਮਿਲਦੀ। ਕ੍ਰਾਂਤੀ ਬਿਨਾਂ ਖ਼ੂਨ ਦੇ ਨਹੀਂ ਆਉਂਦੀ ਤੇ, ਤੇ ਇਸੇ ਕ੍ਰਾਂਤੀ ਨਾਲ ਤਾਂ ਉਸ ਦਾ ਛੋਟਾ ਜਿਹਾ ਮੁਲਕ ਪੈਦਾ ਹੋਇਆ। ਠੀਕ ਹੈ, ਰਾਤ-ਦਿਨ ਸਾਰੇ ਇੱਕ ਹੋ ਗਏ। ਉਸ ਦੀਆਂ ਅੱਖਾਂ ਨੀਂਦ ਨਾਲ ਭਰੀਆਂ ਹਨ, ਪਰ ਉਸ ਨੇ ਤਾਂ ਲਾਹੌਰ ਪੁੱਜਣਾ ਏ। ਬਿਲਕੁਲ ਠੀਕ ਮੌਕੇ 'ਤੇ। ਇੱਕ ਵੀ ਕਾਫ਼ਰ ਜਿਉਂਦਾ ਨਾ ਬਚੇ। ਇਸ ਲਈ ਹਲਕੀ-ਹਲਕੀ ਠੰਡੀ ਰਾਤ 'ਚ ਵੀ ਉਹ ਕਾਫ਼ਰ ਦੀ ਗੱਲ ਸੋਚ ਕੇ ਬਲੋਚ ਜਵਾਨ ਦੀਆਂ ਅੱਖਾਂ 'ਚ ਖ਼ੂਨ ਉਤਰ ਆਇਆ। ਅਚਾਨਕ ਜਿਵੇਂ ਟੁੱਟੀ ਹੋਈ ਲੜੀ ਫਿਰ ਜੁੜ ਗਈ। ਟਰੱਕ ਫੇਰ ਤੁਰ ਪਿਆ, ਤੇਜ਼ ਰਫ਼ਤਾਰ ਨਾਲ। ਸੜਕ ਦੇ ਕੰਢੇ-ਕੰਢੇ ਮੌਤ ਦੀ ਗੋਦ 'ਚ ਸਿਮਟੇ ਹੋਏ ਪਿੰਡ। ਲਹਿਰਾਉਂਦੇ ਖੇਤਾਂ ਦੇ ਨੇੜੇ-ਤੇੜੇ ਲਾਸ਼ਾਂ ਦੇ ਢੇਰ। ਕਦੇ-ਕਦੇ ਦੂਰੋਂ ਆਉਂਦੀ ਅੱਲਾਹੂ ਅਕਬਰ ਤੇ ਹਰ-ਹਰ ਮਹਾਂਦੇਵ ਦੀਆਂ ਆਵਾਜ਼ਾਂ। ਹਾਏ-ਹਾਏ, ਫੜੋ-ਫੜੋ, ਮਾਰੋ-ਮਾਰੋ। ਯੂਨਸ ਖ਼ਾਨ ਇਹ ਸਭ ਕੁਝ ਸੁਣ ਰਿਹਾ ਸੀ, ਬਿਲਕੁਲ ਚੁੱਪ-ਚਾਪ। ਇਸ ਲਈ ਕੋਈ ਸਰੋਕਾਰ ਨਹੀਂ ਉਸ ਨੂੰ। ਉਹ ਤਾਂ ਦੇਖ ਰਿਹਾ ਹੈ ਆਪਣੀਆਂ ਅੱਖਾਂ ਨਾਲ ਇੱਕ ਨਵੀਂ ਮੁਗ਼ਲ ਸਲਤਨਤ, ਸ਼ਾਨਦਾਰ, ਪਹਿਲਾਂ ਨਾਲੋਂ ਕਿਤੇ ਜ਼ਿਆਦਾ ਬੁਲੰਦ। ਚੰਦ ਹੇਠਾਂ ਵੱਲ ਸਰਕਦਾ ਜਾ ਰਿਹਾ ਹੈ। ਦੁੱਧ ਵਰਗੀ ਚਾਨਣੀ ਨੀਲੀ ਪੈ ਗਈ।
ਸ਼ਾਇਦ ਧਰਤੀ ਦਾ ਖ਼ੂਨ ਉੱਪਰ ਜ਼ਹਿਰ ਬਣ ਕੇ ਫੈਲ ਗਿਆ ਹੈ। "ਦੇਖ, ਜ਼ਰਾ ਠਹਿਰ।" ਯੂਨਸ ਖ਼ਾਨ ਦਾ ਹੱਥ ਬ੍ਰੇਕ 'ਤੇ ਹੈ। ਇਹ ਇਹ ਕੀ? ਇੱਕ ਨੰਨ੍ਹੀ ਜਿਹੀ, ਛੋਟੀ ਜਿਹੀ ਛਾਂ। ਛਾਂ? ਨਹੀਂ, ਲਹੂ ਨਾਲ ਭਿੱਜੀ ਸਲਵਾਰ 'ਤੇ ਬੇਹੋਸ਼ ਪਈ ਇੱਕ ਬੱਚੀ। ਬਲੋਚ ਹੇਠਾਂ ਉਤਰਦਾ ਹੈ। ਜ਼ਖ਼ਮੀ ਹੈ ਸ਼ਾਇਦ। ਪਰ ਉਹ ਰੁਕਿਆ ਕਿਉਂ? ਲਾਸ਼ਾਂ ਲਈ ਕਦੋਂ ਰੁਕਿਆ ਉਹ? ਪਰ ਇਹ ਇੱਕ ਜ਼ਖ਼ਮੀ ਕੁੜੀ, ਉਸ ਨਾਲ ਕੀ? ਉਸ ਨੇ ਢੇਰਾਂ ਦੇ ਢੇਰ ਦੇਖੇ ਹਨ ਔਰਤਾਂ ਦੇ, ਪਰ ਨਹੀਂ, ਇਹ ਉਸੇ ਨੂੰ ਜ਼ਰੂਰ ਚੁੱਕ ਲਵੇਗਾ, ਜੇ ਬਚ ਸਕਦੀ ਹੈ ਤਾਂ। ਉਹ ਅਜਿਹਾ ਕਿਉਂ ਕਰ ਰਿਹਾ ਹੈ? ਯੂਨਸ ਖ਼ਾਨ ਨੂੰ ਖ਼ੁਦ ਨੂੰ ਪਤਾ ਨਹੀਂ ਲੱਗ ਰਿਹਾ, ਪਰ ਹੁਣ ਇਸ ਨੂੰ ਉਹ ਛੱਡ ਨਹੀਂ ਸਕੇਗਾ। ਕਾਫ਼ਰ ਹੈ ਤਾਂ ਕੀ? ਵੱਡੇ-ਵੱਡੇ ਸਖ਼ਤ ਹੱਥਾਂ 'ਚ ਬੇਹੋਸ਼ ਕੁੜੀ। ਯੂਨਸ ਖ਼ਾਨ ਉਸ ਨੂੰ ਇੱਕ ਸੀਟ 'ਤੇ ਪਾਉਂਦਾ ਹੈ। ਬੱਚੀ ਦੀਆਂ ਅੱਖਾਂ ਬੰਦ ਹਨ, ਸਿਰ ਦੇ ਕਾਲੇ ਸੰਘਣੇ ਵਾਲ ਸ਼ਾਇਦ ਗਿੱਲੇ ਹਨ ਖ਼ੂਨ ਨਾਲ ਤੇ ਚਿਹਰੇ 'ਤੇ, ਪੀਲੇ ਚਿਹਰੇ 'ਤੇ ਲਹੂ ਦੇ ਛਿੱਟੇ। ਯੂਨਸ ਖ਼ਾਨ ਦੀਆਂ ਉਂਗਲਾਂ ਬੱਚੀ ਦੇ ਵਾਲਾਂ 'ਚ ਹਨ ਤੇ ਵਾਲਾਂ ਦਾ ਲਹੂ ਉਸ ਦੇ ਹੱਥਾਂ 'ਚ, ਸ਼ਾਇਦ ਸਹਿਲਾਉਣ ਦਾ ਯਤਨ 'ਚ। ਪਰ ਨਹੀਂ, ਯੂਨਸ ਖ਼ਾਨ ਇੰਨਾ ਭਾਵੁਕ ਕਦੇ ਨਹੀਂ ਸੀ। ਇੰਨਾ ਰਹਿਮ, ਇੰਨੀ ਦਇਆ ਉਸ ਦੇ ਹੱਥਾਂ 'ਚ ਕਿੱਥੋਂ ਆਈ? ਉਹ ਖ਼ੁਦ ਨਹੀਂ ਜਾਣਦਾ। ਬੇਹੋਸ਼ ਬੱਚੀ ਹੀ ਕੀ ਜਾਣਦੀ ਹੈ ਕਿ ਜਿਨ੍ਹਾਂ ਹੱਥਾਂ ਨੇ ਉਸ ਦੇ ਭਰਾ ਨੂੰ ਮਾਰ ਕੇ ਉਸ 'ਤੇ ਹਮਲਾ ਕੀਤਾ ਸੀ, ਉਹਨਾਂ ਦੇ ਧਰਮ ਵਾਲੇ ਬੰਦੇ ਦੇ ਹੱਥ ਉਸ ਨੂੰ ਪਿਆਰ ਕਰ ਰਹੇ ਹਨ। ਯੂਨਸ ਖ਼ਾਨ ਦੇ ਹੱਥਾਂ 'ਚ ਬੱਚੀ ਤੇ ਉਸ ਦੀਆਂ ਹਿੰਸਕ ਅੱਖਾਂ ਨਹੀਂ। ਉਸ ਦੀਆਂ ਭਿੱਜੀਆਂ ਅੱਖਾਂ ਦੇਖਦੀਆਂ ਹਨ ਦੂਰ, ਦੂਰ ਕੁਇਰਾਟੇ 'ਚ ਇੱਕ ਠੰਡੀ, ਬਿਲਕੁਲ ਠੰਡੀ ਸ਼ਾਮ, ਉਸ ਦੇ ਹੱਥਾਂ 'ਚ ਬਾਰਾਂ ਸਾਲਾਂ ਦੀ ਖ਼ੂਬਸੂਰਤ ਨੂਰਾਂ ਦਾ ਜਿਸਮ, ਜਿਸ ਨੂੰ ਛੱਡ ਕੇ ਉਸ ਦੀ ਵਿਧਵਾ ਅੰਮੀ ਨੇ ਅੱਖਾਂ ਬੰਦ ਕਰ ਲਈਆਂ ਸੀ। ਤੇਜ਼ ਹਵਾ 'ਚ ਕਬਰਸਤਾਨ 'ਚ ਉਸ ਦੀ ਫੁੱਲ ਵਰਗੀ ਭੈਣ ਮੌਤ ਦੀ ਝੋਲੀ 'ਚ ਹਮੇਸ਼ਾ-ਹਮੇਸ਼ਾ ਲਈ ਦੁਨੀਆ ਤੋਂ ਬੇਖ਼ਬਰ। ਤੇ ਉਸ ਪੁਰਾਣੀ ਯਾਦ 'ਚ ਕੰਬਦਾ ਹੋਇਆ ਯੂਨਸ ਖ਼ਾਨ ਦਾ ਦਿਲ-ਦਿਮਾਗ਼ ਅੱਜ ਉਸੇ ਵਾਂਗੂੰ, ਬਿਲਕੁਲ ਉਸੇ ਵਾਂਗੂੰ ਉਸ ਦੇ ਹੱਥਾਂ 'ਚ। ਪਰ ਕਿੱਥੇ ਹੈ ਉਹ ਯੂਨਸ ਖ਼ਾਨ, ਜਿਹੜਾ ਕਤਲੇਆਮ ਨੂੰ ਦੀਨ ਤੇ ਈਮਾਨ ਸਮਝ ਕੇ ਚਹੁੰ ਦਿਨਾਂ ਤੋਂ ਖ਼ੂਨ ਦੀ ਹੋਲੀ ਖੇਡਦਾ ਰਿਹਾ ਹੈ? ਕਿੱਥੇ ਹੈ? ਕਿੱਥੇ ਹੈ? ਯੂਨਸ ਖ਼ਾਨ ਮਹਿਸੂਸ ਕਰ ਰਿਹਾ ਸੀ ਕਿ ਉਹ ਹਿੱਲ ਰਿਹਾ ਹੈ, ਉਹ ਡੋਲ ਰਿਹਾ ਹੈ। ਉਹ ਕਦੋਂ ਤੀਕ ਸੋਚੀ ਜਾਊਗਾ? ਉਸ ਨੂੰ ਤੁਰਨਾ ਚਾਹੀਦਾ ਹੈ ਬੱਚੀ ਦੇ ਜ਼ਖ਼ਮ। ਤੇ ਫਿਰ, ਤੇ ਫਿਰ ਇੱਕ ਵਾਰ ਫਿਰ ਥਾਪੜ ਕੇ, ਅੰਦਰੋਂ ਭਿੱਜੀ-ਭਿੱਜੀ ਮਮਤਾ ਨਾਲ ਬੱਚੀ ਨੂੰ ਲਿਟਾ ਕੇ ਯੂਨਸ ਸੈਨਿਕ ਦੀ ਤੇਜ਼ੀ ਨਾਲ।
ਟਰੱਕ ਸਟਾਰਟ ਕਰਦਾ ਹੈ, ਅਚਾਨਕ ਸੁੱਝ ਜਾਣ ਵਾਲੇ ਫ਼ਰਜ਼ ਦੀ ਪੁਕਾਰ 'ਚ। ਉਸ ਨੂੰ ਤਾਂ ਪਹਿਲਾਂ ਹੀ ਤੁਰ ਪੈਣਾ ਚਾਹੀਦਾ ਸੀ। ਹੋ ਸਕਦਾ ਹੈ ਇਹ ਬੱਚੀ ਬਚ ਜਾਵੇ, ਉਸ ਦੇ ਜ਼ਖ਼ਮਾਂ ਦੀ ਮੱਲ੍ਹਮ ਪੱਟੀ। ਤੇਜ਼, ਤੇਜ਼ ਤੇ ਹੋਰ ਤੇਜ਼। ਟਰੱਕ ਦੌੜਿਆ ਜਾ ਰਿਹਾ ਹੈ। ਦਿਮਾਗ਼ ਸੋਚ ਰਿਹਾ ਹੈ, ਉਹ ਕੀ ਹੈ? ਇਸੇ ਇੱਕੋ ਲਈ ਕਿਉਂ? ਹਜ਼ਾਰਾਂ ਮਰ ਚੁੱਕੇ ਹਨ। ਇਹ ਤਾਂ ਲੈਣੇ ਦੇ ਦੇਣੇ ਹਨ। ਵਤਨ ਦੀ ਲੜਾਈ ਜੋ ਹੈ। ਦਿਲ ਦੀ ਆਵਾਜ਼ ਹੈ, ਚੁੱਪ ਰਹੋ। ਇਹਨਾਂ ਮਾਸੂਮ ਬੱਚਿਆਂ ਦੀਆਂ ਇਹਨਾਂ ਕੁਰਬਾਨੀਆਂ ਦੀ ਆਜ਼ਾਦੀ ਦੇ ਖ਼ੂਨ ਨਾਲ ਕੀ ਤਾਅਲੁਕ? ਤੇ ਨੰਨ੍ਹੀ ਬੱਚੀ ਬੇਹੋਸ਼, ਬੇਖ਼ਬਰ। ਲਾਹੌਰ ਆਉਣ ਵਾਲਾ ਹੈ। ਇਹ ਸੜਕ ਦੇ ਨਾਲ-ਨਾਲ ਵਿਛੀਆਂ ਹੋਈਆਂ ਰੇਲ ਦੀਆਂ ਪਟੜੀਆਂ, ਸ਼ਾਹਦਰਾ ਤੇ ਹੁਣ ਟਰੱਕ ਲਾਹੌਰ ਦੀਆਂ ਸੜਕਾਂ 'ਤੇ ਹੈ। ਕਿੱਥੇ ਲੈ ਜਾਵੇਗਾ ਉਹ? ਕਿੱਥੇ ਲੈ ਜਾਵੇਗਾ ਉਹ? ਮੇਓ ਹਸਪਤਾਲ ਜਾਂ ਸਰ ਗੰਗਾ ਰਾਮ? ਗੰਗਾ ਰਾਮ ਕਿਉਂ? ਯੂਨਸ ਖ਼ਾਨ ਚੌਂਕਦਾ ਹੈ। ਇਹ ਕੀ, ਉਹਨਾਂ ਨੂੰ ਮੋੜਨ ਜਾ ਰਿਹਾ ਹੈ? ਨਹੀਂ, ਨਹੀਂ, ਉਸ ਨੂੰ ਆਪਣੇ ਕੋਲ ਰੱਖੇਗਾ। ਟਰੱਕ ਮੇਓ ਹਸਪਤਾਲ ਸਾਹਮਣੇ ਜਾ ਰੁਕਦਾ ਹੈ। ਤੇ ਕੁਝ ਪਲਾਂ ਮਗਰੋਂ ਬਲੋਚ ਚਿੰਤਾ ਦੀ ਆਵਾਜ਼ 'ਚ ਡਾਕਟਰ ਨੂੰ ਕਹਿ ਰਿਹਾ ਹੈ, ਡਾਕਟਰ, ਜਿਵੇਂ ਵੀ ਹੋਵੇ ਠੀਕ ਕਰ ਦਿਓ। ਮੈਂ ਇਸ ਨੂੰ ਸਹੀ ਸਲਾਮਤ ਚਾਹੁੰਦਾ ਹਾਂ। ਤੇ ਫਿਰ ਉਤੇਜਿਤ ਹੋ ਕੇ, ਡਾਕਟਰ, ਡਾਕਟਰ। ਉਸ ਦੀ ਆਵਾਜ਼ ਕੰਟਰੋਲ 'ਚ ਨਹੀਂ ਰਹਿੰਦੀ। ਹਾਂ, ਹਾਂ, ਪੂਰੀ ਕੋਸ਼ਿਸ਼ ਕਰਾਂਗੇ ਇਹਨੂੰ ਠੀਕ ਕਰਨ ਦੀ। ਬੱਚੀ ਹਸਪਤਾਲ 'ਚ ਪਈ ਹੈ। ਯੂਨਸ ਆਪਣੀ ਡਿਊਟੀ 'ਤੇ ਹੈ, ਪਰ ਕੁਝ ਅਣਮੰਨਿਆ ਜਿਹਾ, ਹੈਰਾਨ, ਫ਼ਿਕਰਮੰਦ ਘੁੰਮ ਰਿਹਾ ਹੈ ਲਾਹੌਰ ਦੀਆਂ ਵੱਡੀਆਂ-ਵੱਡੀਆਂ ਸੜਕਾਂ 'ਤੇ। ਕਿਤੇ-ਕਿਤੇ ਰਾਤ ਦੀ ਲੱਗੀ ਹੋਈ ਅੱਗ 'ਚ ਧੂੰਆਂ ਨਿਕਲ ਰਿਹਾ। ਕਦੇ-ਕਦੇ ਡਰੇ ਹੋਏ, ਸਹਿਮੇ ਹੋਏ ਲੋਕਾਂ ਦੀਆਂ ਟੋਲੀਆਂ ਕੁਝ ਫ਼ੌਜੀਆਂ ਦੇ ਨਾਲ ਨਜ਼ਰ ਆਉਂਦੀਆਂ ਹਨ। ਕਿਤੇ ਉਸ ਦੇ ਆਪਣੇ ਸਾਥੀ ਛੋਂਦਿਆਂ ਤੇ ਟੋਲੀਆਂ ਨੂੰ ਇਸ਼ਾਰਾ ਕਰਕੇ ਹੱਸ ਰਹੇ। ਕਿਤੇ ਕੂੜੇ-ਕਰਕਟ ਵਾਂਗੂੰ ਆਦਮੀਆਂ ਦੀਆਂ ਲਾਸ਼ਾਂ ਪਈਆਂ ਹਨ। ਕਿਤੇ ਉਜਾੜ ਪਈਆਂ ਸੜਕਾਂ 'ਤੇ ਨੰਗੀਆਂ ਔਰਤਾਂ। ਵਿੱਚ-ਵਿੱਚ ਨਾਅਰੇ ਉੱਠੇ। ਤੇ ਯੂਨਸ ਖ਼ਾਨ, ਜਿਸ ਦੇ ਹੱਥ ਕੱਲ੍ਹ ਤੱਕ ਖੂਬ ਚੱਲ ਰਹੇ ਸਨ, ਅੱਜ ਬੇਜਾਨ ਹਨ। ਸ਼ਾਮ ਨੂੰ ਮੁੜਦਿਆਂ ਹੋਇਆਂ ਛੇਤੀ-ਛੇਤੀ ਪੈਰ ਪੁੱਟਦਾ ਹੈ। ਉਹ ਹਸਪਤਾਲ ਨਹੀਂ, ਜਿਵੇਂ ਘਰ ਜਾ ਰਿਹਾ। ਇੱਕ ਅਣਜਾਣ ਬੱਚੀ ਲਈ ਉਸ ਨੂੰ ਇੰਨੀ ਘਬਰਾਹਟ ਕਿਉਂ ਹੈ? ਉਹ ਕੁੜੀ ਮੁਸਲਮਾਨ ਨਹੀਂ, ਹਿੰਦੂ ਹੈ, ਹਿੰਦੂ। ਦਰਵਾਜ਼ੇ ਤੋਂ ਪਲੰਘ ਤੱਕ ਜਾਣਾ ਉਸ ਨੂੰ ਦੂਰ, ਬਹੁਤ ਦੂਰ ਜਾਣਾ ਲੱਗ ਰਿਹਾ ਸੀ। ਲੰਬੀਆਂ-ਲੰਬੀਆਂ ਪੁਲਾਂਘਾਂ। ਲੋਹੇ ਦੇ ਪਲੰਘ 'ਤੇ ਬੱਚੀ ਪਈ ਪਈ ਹੈ। ਚਿੱਟੀਆਂ ਪੱਟੀਆਂ ਨਾਲ ਬੰਨ੍ਹਿਆ ਸਿਰ। ਕਿਸੇ ਡਰਾਉਣੇ ਦ੍ਰਿਸ਼ ਦੀ ਕਲਪਨਾ ਨਾਲ ਅੱਖਾਂ ਹੁਣ ਵੀ ਬੰਦ ਹਨ। ਸੁੰਦਰ ਜਿਹੇ ਭੋਲੇ ਚਿਹਰੇ 'ਤੇ ਡਰ ਦਾ ਭਿਆਨਕ ਪਰਛਾਵਾਂ। ਯੂਨਸ ਖ਼ਾਨ ਕਿਵੇਂ ਬੁਲਾਵੇ, ਕੀ ਆਖੇ? ਨੂਰਾਂ ਨਾਂ ਬੁੱਲ੍ਹਾਂ 'ਤੇ ਆ ਕੇ ਰੁਕਦਾ ਹੈ। ਹੱਥ ਅੱਗੇ ਵਧਦੇ ਹਨ। ਛੋਟੇ ਜਿਹੇ ਜ਼ਖ਼ਮੀ ਸਿਰ ਦਾ ਸਪਰਸ਼ ਜਿਸ ਕੋਮਲਤਾ ਨਾਲ।
ਉਸ ਦੀਆਂ ਉਂਗਲਾਂ ਛੂਹ ਰਹੀਆਂ ਹਨ, ਓਨੀ ਹੀ ਭਾਰੀ ਆਵਾਜ਼ ਉਸ ਦੇ ਗਲੇ 'ਚ ਰੁਕ ਗਈ ਹੈ। ਅਚਾਨਕ ਬੱਚੀ ਹਿੱਲਦੀ ਹੈ। ਦੁਖੀ ਆਵਾਜ਼ 'ਚ ਜਿਵੇਂ ਬੇਹੋਸ਼ੀ 'ਚ ਬੁੜਬੁੜਾਉਂਦੀ ਹੈ, "ਕੈਂਪ, ਕੈਂਪ, ਕੈਂਪ ਆ ਗਿਆ। ਦੌੜੋ, ਦੌੜੋ। ਕੁਛ ਨਹੀਂ, ਕੁਛ ਨਹੀਂ, ਦੇਖ, ਅੱਖਾਂ ਖੋਲ੍ਹ। ਅੱਗ, ਅੱਗ, ਉਹ ਗੋਲੀ, ਮਿਲਟਰੀ।" ਬੱਚੀ ਉਸ ਨੂੰ ਆਪਣੇ ਵੱਲ ਝੁਕੇ ਹੋਏ ਨੂੰ ਦੇਖਦੀ ਹੈ ਤੇ ਚੀਕ ਮਾਰਦੀ ਹੈ, "ਡਾਕਟਰ, ਡਾਕਟਰ, ਇਸ ਨੂੰ ਚੰਗਾ ਕਰ ਦਿਓ।" ਡਾਕਟਰ ਤਜਰਬੇਕਾਰ ਅੱਖਾਂ ਨਾਲ ਦੇਖ ਕੇ ਕਹਿੰਦਾ, "ਤੈਥੋਂ ਡਰਦੀ ਐ। ਇਹ ਕਾਫ਼ਰ ਐ, ਇਸੇ ਲਈ।" ਕਾਫ਼ਰ? ਯੂਨਸ ਖਾਨ ਦੇ ਕੰਨ ਝਣਝਣਾ ਰਹੇ ਸਨ। ਕਾਫ਼ਰ, ਕਾਫ਼ਰ, ਕਿਉਂ ਬਚਾਇਆ ਜਾਵੇ ਇਸ ਨੂੰ? ਕਾਫ਼ਰ? ਕੁਝ ਨਹੀਂ, ਮੈਂ ਇਸ ਨੂੰ ਆਪਣੇ ਕੋਲ ਰੱਖਾਂਗਾ। ਏਦਾਂ ਬੀਤ ਗਈਆਂ ਉਹ ਖੂਨੀ ਰਾਤਾਂ। ਯੂਨਸ ਖਾਨ ਬੇਚੈਨ ਜਿਹਾ ਆਪਣੀ ਡਿਊਟੀ 'ਤੇ, ਬੱਚੀ ਵੱਡੇ ਹਸਪਤਾਲ 'ਚ। ਇੱਕ ਦਿਨ ਬੱਚੀ ਠੀਕ-ਠਾਕ ਹੋ ਗਈ। ਯੂਨਸ ਖਾਨ ਉਸ ਨੂੰ ਲੈ ਜਾਵੇਗਾ। ਡਿਊਟੀ ਤੋਂ ਮੁੜਨ ਮਗਰੋਂ ਉਹ ਉਸ ਵਾਰਡ ਵਿੱਚ ਆ ਖੜ੍ਹਾ ਹੋਇਆ। ਬੱਚੀ ਵੱਡੀਆਂ-ਵੱਡੀਆਂ ਅੱਖਾਂ ਨਾਲ ਦੇਖਦੀ ਹੈ। ਉਸ ਦੀਆਂ ਅੱਖਾਂ ਵਿੱਚ ਡਰ ਹੈ, ਨਫ਼ਰਤ ਹੈ ਤੇ ਸ਼ੰਕਾ ਹੈ। ਯੂਨਸ ਖਾਨ ਬੱਚੀ ਦੇ ਸਿਰ 'ਤੇ ਹੱਥ ਫੇਰਦਾ ਹੈ। ਬੱਚੀ ਕੰਬ ਜਾਂਦੀ ਹੈ। ਉਸ ਨੂੰ ਲੱਗਦਾ ਹੈ ਕਿ ਹੱਥ ਗਲਾ ਘੁੱਟ ਦੇਣਗੇ। ਬੱਚੀ ਸਹਿਮ ਕੇ ਪਲਕਾਂ ਬੰਦ ਕਰ ਲੈਂਦੀ ਹੈ। ਕੁਝ ਸਮਝ ਨਹੀਂ ਪਾਉਂਦੀ। ਕਿੱਥੇ ਹੈ ਉਹ? ਤੇ ਇਹ ਬਲੋਚ? ਇਹ ਭਿਅੰਕਰ ਰਾਤ? ਤੇ ਉਸ ਦਾ ਭਰਾ? ਇੱਕ ਝਟਕੇ ਨਾਲ ਉਸ ਨੂੰ ਯਾਦ ਆਉਂਦਾ ਹੈ ਕਿ ਭਰਾ ਦੀ ਧੌਣ ਗੰਡਾਸੇ ਨਾਲ ਦੂਰ ਜਾ ਡਿੱਗੀ ਸੀ। ਯੂਨਸ ਖਾਨ ਦੇਖਦਾ ਹੈ ਤੇ ਹੌਲੀ ਜਿਹੇ ਕਹਿੰਦਾ ਹੈ, "ਠੀਕ ਹੈ ਨਾ, ਹੁਣ ਘਰ ਚੱਲਾਂਗੇ।" ਬੱਚੀ ਕੰਬ ਕੇ ਸਿਰ ਹਿਲਾਉਂਦੀ ਹੈ, "ਨਹੀਂ, ਨਹੀਂ, ਘਰ, ਘਰ ਕਿੱਥੇ ਹੈ? ਮੈਨੂੰ ਤੁਸੀਂ ਮਾਰ ਸੁੱਟੋਗੇ।" ਯੂਨਸ ਖਾਨ ਦੇਖਣਾ ਚਾਹੁੰਦਾ ਸੀ ਕਿ ਨੂਰਾਂ, ਪਰ ਇਹ ਨੂਰਾਂ ਨਹੀਂ, ਕੋਈ ਅਣਜਾਣ ਹੈ, ਜਿਹੜੀ ਉਸ ਨੂੰ ਦੇਖਦਿਆਂ ਹੀ ਡਰ ਨਾਲ ਸੁੰਗੜ ਜਾਂਦੀ ਹੈ। ਬੱਚੀ ਸਹਿਮੀ-ਸਹਿਮੀ ਰੁਕ-ਰੁਕ ਕੇ ਕਹਿੰਦੀ ਹੈ, "ਘਰ ਨਹੀਂ, ਮੈਨੂੰ ਕੈਂਪ 'ਚ ਭੇਜ ਦਿਓ। ਇੱਥੇ ਮੈਨੂੰ ਮਾਰ ਸੁੱਟਣਗੇ, ਮੈਨੂੰ ਮਾਰ ਦੇਣਗੇ।" ਯੂਨਸ ਖਾਨ ਦੀਆਂ ਪਲਕਾਂ ਝੁਕ ਜਾਂਦੀਆਂ ਹਨ। ਉਸ ਦੇ ਹੇਠਾਂ ਸੈਨਿਕ ਦੀਆਂ ਕਰਤੂਤਾਂ ਨਹੀਂ, ਜ਼ੋਰ ਨਹੀਂ, ਅਧਿਕਾਰ ਨਹੀਂ, ਜਿਨ੍ਹਾਂ ਦੇ ਹੇਠਾਂ ਹੈ। ਇਹ ਮਜਬੂਰੀ, ਬੇਵੱਸੀ, ਬੇਚਾਰਗੀ। ਬਲੋਚ ਕਰੁਣਾ ਨਾਲ ਬੱਚੀ ਨੂੰ ਦੇਖਦਾ ਹੈ। ਕਿਹੜਾ ਬਚਿਆ ਹੋਵੇਗਾ ਇਸ ਦਾ, ਉਹ ਇਸ ਕੋਲ ਰੱਖੇਗਾ। ਬਲੋਚ ਕਿਸੇ ਅਣਜਾਣ ਪਿਆਰ ਨਾਲ ਭਿੱਜਦਾ ਜਾ ਰਿਹਾ ਹੈ। ਬੱਚੀ ਨੂੰ ਇੱਕ ਵਾਰ ਮੁਸਕਰਾਉਂਦਿਆਂ ਹੋਇਆਂ ਥਾਪੜਦਾ ਹੈ, "ਚੱਲ, ਚੱਲ, ਕੋਈ ਫ਼ਿਕਰ ਨਹੀਂ, ਹਮ ਤੁਮਾਰਾ ਹਮ ਤੁਮਾਰਾ ਆਪਣਾ ਹੈ।" ਟਰੱਕ 'ਚ ਯੂਨਸ ਖਾਨ ਨਾਲ ਬੈਠ ਕੇ ਬੱਚੀ ਸੋਚਦੀ ਹੈ, ਬਲੋਚ ਕਿਤੇ ਇਕੱਲੀ ਥਾਂ 'ਤੇ ਲੈ ਕੇ ਲੈ ਜਾ ਕੇ ਉਸ ਨੂੰ ਅਵੱਸ਼ ਮਾਰ ਦੇਵੇਗਾ। ਗੋਲੀ ਨਾਲ, ਛੁਰੇ ਨਾਲ। ਬੱਚੀ ਬਲੋਚ ਦਾ ਹੱਥ ਫੜ ਲੈਂਦੀ ਹੈ। "ਖਾਨ, ਮੈਨੂੰ ਨਾ ਮਾਰੀਂ, ਨਾ ਮਾਰੀਂ।" ਉਸ ਦਾ ਸਫ਼ੇਦ ਹੋਇਆ ਚਿਹਰਾ ਦੱਸ ਰਿਹਾ ਹੈ ਕਿ ਉਹ ਡਰ ਰਹੀ ਹੈ। ਖਾਨ ਬੱਚੀ ਦੇ ਸਿਰ 'ਤੇ ਹੱਥ ਰੱਖ ਕੇ ਕਹਿੰਦਾ ਹੈ, "ਨਹੀਂ, ਨਹੀਂ, ਕੋਈ ਡਰਨਾ, ਕੋਈ ਡਰ ਨਹੀਂ। ਹਮ ਤੁਮ ਹਮਾਰੇ ਸਗਾ ਕੇ ਮਾਫ਼ ਹੈ।
ਅਚਾਨਕ ਕੁੜੀ ਪਹਿਲਾਂ ਖਾਨ ਦੇ ਮੂੰਹ 'ਤੇ ਘਰੂੰਡੇ ਮਾਰਦੀ ਹੈ, ਫਿਰ ਰੋ-ਰੋ ਕੇ ਕਹਿੰਦੀ ਹੈ, "ਮੈਨੂੰ ਕੈਂਪ 'ਚ ਛੱਡ ਦਿਓ, ਛੱਡ ਦਿਓ ਮੈਨੂੰ।" ਖਾਨ ਨੇ ਹਮਦਰਦੀ ਨਾਲ ਸਮਝਾਇਆ, "ਜੋ ਮਰਜ਼ੀ ਕਰ, ਰੋ ਨਾ। ਹਮ ਤੁਮ ਹਮਾਰਾ ਬੱਚਾ ਬਣ ਕੇ ਰਹੇਗਾ ਹਮਾਰੇ ਪਾਸ।" ਨਹੀਂ, ਕੁੜੀ ਖਾਨ ਦੀ ਛਾਤੀ 'ਤੇ ਮੁੱਕੀਆਂ ਮਾਰਨ ਲੱਗੀ, "ਤੁਸੀਂ ਮੁਸਲਮਾਨ ਹੋ, ਤੁਸੀਂ।" ਫਿਰ ਕੁੜੀ ਨਫ਼ਰਤ ਨਾਲ ਚੀਕਣ ਲੱਗੀ, "ਮੇਰੀ ਮਾਂ ਕਿੱਥੇ ਹੈ? ਮੇਰਾ ਭਰਾ ਕਿੱਥੇ ਹੈ? ਮੇਰੀ ਭੈਣ ਕਿੱਥੇ ਹੈ?" ਧੰਨਵਾਦ।